ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ ਤੇ ਦੁਪਹਿਰ ਦਾ ਟਾਈਮ ਆ 3:45 ਹੋ ਗਏ। ਆਪਾਂ ਬਸ 3:30 ਵਜੇ ਤੂੜੀ ਲਿਆਉਣੇ ਹੁੰਦੇ ਆ। ਇੱਥੇ ਆਪਾਂ ਸੰਨੀ ਰਲਾ ਚੁੱਕੇ ਸੀਗੇ ਤੇ ਰਹਿੰਦਾ ਸੀ ਦਾਣਾ ਪਾਉਣਾ ਤੇ ਆਪਾਂ ਉਹ ਪਾਈ ਜਾਂਦੇ ਸੀ। ਤੇ ਸੋਚਿਆ ਹਨਾ 2-3 ਦਿਨ ਹੋ ਗਏ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕਰੀ, ਪਰਸੋਂ ਕਰੀ ਸੀਗੀ ਆਪਾਂ ਨੇ ਸੋਮਵਾਰ ਨੂੰ। ਤੇ ਇੱਧਰ ਮੰਮੀ ਪਾਈ ਜਾਂਦੇ ਸੀ ਰੀੜੀ, ਆਈਆਂ ਸੀ ਭੈਣਾਂ ਰੀੜੀ ਲੈਣ ਉਹਨਾਂ ਨੂੰ। ਤੇ ਆਪਾਂ ਉਹਦੇ ਸਾਡੀ ਝੋਟੀ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ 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 ਧੰਨਵਾਦ ਜਿਨ੍ਹਾਂ ਨੇ ਹਨਾ ਵੀ ਆਪਾਂ ਨੂੰ ਵਧਾਈਆਂ ਦਿੱਤੀਆਂ। ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ, ਸਾਰਿਆਂ ਨੇ ਹਨਾ ਆਪਣੇ ਨਾਲ ਮਤਲਬ ਕਿ ਖੁਸ਼ੀ ਸ਼ੇਅਰ ਕਰੀ ਵੀ ਜੇ ਹਨਾ ਵੀ ਸਾਨੂੰ ਤਾਂ ਤੁਹਾਡੇ ਨਾਲ ਜ਼ਿਆਦਾ ਖੁਸ਼ੀ ਆ, ਵਿੱਚ ਕਮੈਂਟ ਆਏ। ਤੇ ਵੀਰੇ ਸਹੁੰ ਲੱਗੇ ਨਾ ਚਾਅ ਹੀ ਵਾਲਾ ਹੁੰਦਾ ਗਾ। ਇੱਕ ਤੁਹਾਨੂੰ ਦੱਸਿਆ ਹੀ ਆ ਨਾ 16-17 ਮਹੀਨੇ ਹੋ ਗਏ ਤੇ ਆਪਣੇ ਕੋਈ ਕੱਟੀ ਵੱਛੀ ਨਹੀਂ ਆਈ ਸੀ ਘਰੇ ਤੇ ਇਹ ਆਈ ਆ। ਤੇ ਝੋਟੀ ਆਪਣੀ ਕਰਦੀ ਆ ਔਲ ਬਈ ਹਨਾ, ਤਾਂ ਹੀ ਆਪਾਂ ਵੀ ਉਹਦੀ ਕੋਈ milking ਵੀਡੀਓ ਸ਼ੇਅਰ ਨਹੀਂ ਕਰੀ। ਤੇ ਉਹਦਾ ਨਾ ਆਪਾਂ ਤੁਹਾਨੂੰ ਦੱਸਿਆ ਹੀ ਸੀ ਵੀ ਜਿਹੜੀ ਗਲਤੀ ਅਸੀਂ ਕਰੀ ਆ ਭਾਈ ਤੁਸੀਂ ਨਾ ਕਰਿਓ। ਵੀ ਡਾਕਟਰ ਕਹਿੰਦਾ ਵੀ ਉਹਦਾ ਰੀਜ਼ਨ ਇਹੀ ਹੈ ਵੀ ਨਾ ਜਿਹੜੇ ਥਣ ਛੋਟੇ ਨੇ ਤੇ ਜਾਂ ਵੀ ਉਹ ਭਾਰ ਪੈਣ ਦੀ ਸਮੱਸਿਆ ਵੀ ਜਿਹੜੀ ਉਹ ਛੋਟੀ ਉਮਰ 'ਚ ਹੀ ਬਣ ਗਈ, ਉਹ 17 ਮਹੀਨਿਆਂ ਦੀ ਨਵੀਂ ਹੋ ਗਈ ਸੀਗੀ। ਹੁਣ ਹੋਈ ਆ ਉਹ 2 ਸਾਲ ਤੇ 5 ਮਹੀਨਿਆਂ ਦੀ, 5 ਮਹੀਨਿਆਂ ਦੀ ਹਜੇ ਹੋਊਗੀ 30 ਤਰੀਕ ਤੱਕ। ਤੇ ਛੋਟੀ ਜਿਹੀ ਸੂ ਪਈ। ਤੇ ਇੱਕ ਗੱਲੋਂ ਵਧੀਆ ਵੀ ਆ ਹਨਾ, ਸਾਡੇ ਲਈ ਮਾਣ ਵਾਲੀ ਗੱਲ ਆ ਵੀ ਖੀਰੀ ਝੋਟੀ ਹਨਾ ਕੋਈ ਸੂੰਦੀ ਹੁੰਦੀ ਆ ਤੇ ਦੂਜੇ ਸੂਏ 'ਚ ਹਨਾ ਵੀ ਇਹ ਦੰਦ ਸਿੱਟੂਗੀ, ਦੋ ਦੰਦ ਹੋਊਗੀ। ਤੇ ਇਹ ਮਾਣ ਵਾਲੀ ਗੱਲ ਵੀ ਆ ਬਈ ਹਨਾ। ਤੇ ਗੱਲ ਕਰ ਖਾਂਦੀ ਨਹੀਂ ਕੁਛ, ਕੀ ਕਰੀਏ, ਕੀ ਤੁਹਾਡੇ ਨਾਲ ਸ਼ੇਅਰ ਕਰਾਂ ਹਨਾ ਮੈਂ। ਵੀ ਵਿੱਚ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਤੁਸੀਂ ਵੀ ਇਹਦੀ ਫੀਡ ਵੀ ਸਾਡੇ ਨਾਲ ਸ਼ੇਅਰ ਕਰਿਓ ਵੀ ਜਿਹੜਾ ਵੀ ਤੁਸੀਂ ਹਨਾ ਪਸ਼ੂਆਂ ਨੂੰ ਵੀ ਸੂਣ ਵਾਲੇ ਪਸ਼ੂ ਨੂੰ ਤੁਸੀਂ ਕੁਛ ਵੀ ਪਾਉਂਦੇ ਹੋ ਫੀਡ। ਤੇ ਹਜੇ ਵੀਰੇ ਹਨਾ ਉਹਨੇ ਵੀ ਕੁਛ ਖਾਧਾ ਨਹੀਂ। ਵੈਸੇ ਆਪਾਂ ਥੋੜ੍ਹਾ ਜਿਹਾ ਵੀ ਕਾੜਾ ਧਰ ਕੇ ਦੇਖਿਆ ਸੀਗਾ, ਉਹਦੇ ਨਾਲ ਥੋੜ੍ਹਾ ਜਿਹਾ ਉਹਨੇ ਭਾਰ ਦਿਖਾਇਆ, ਫਿਰ ਆਪਾਂ ਡਰ ਗਏ, ਆਪਾਂ ਨਹੀਂ ਪਾਇਆ ਹਜੇ ਉਹਨੂੰ। ਤੇ ਪਰ ਜਦੋਂ ਵੀ ਜਿਹੜਾ ਵੀ ਕੁਛ ਪਾਇਆ ਨਾ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਵੀ ਹੁਣ ਹਜੇ ਉਹਨੇ ਬਿਲਕੁਲ ਹੀ ਨਹੀਂ ਤੇ ਉਹ ਕਰਿਆ ਗਾ, ਤਾਂ ਹੀ ਹਜੇ ਖੜਤੀ ਨਹੀਂ ਗੀ।
ਅਤੇ ਹੁਣ ਜੇ ਵੀ ਮਾੜੇ ਜਿਹੇ ਕੱਖ ਪਾ ਕੇ ਮੈਂ ਥੋੜ੍ਹੀ ਜਿਹੀ ਫੀਡ ਵੀ ਪਾ ਦਾਂ ਨਾ, ਬਸ ਉਵੇਂ ਪਈ ਰਹਿੰਦੀ ਹੈ, ਜਮਾਂ ਨਹੀਂ ਖਾਂਦੀ। ਇੱਕ ਹੈ ਨਾ ਜਿਹੜਾ ਪਸ਼ੂ ਨਹੀਂ ਖਾਂਦਾ ਉਹਦਾ ਇਹ ਔਖਾ। ਅਤੇ ਜੇ ਕਾਸੇ ਨਾਲ ਭੁੱਖ ਲੱਗਣ ਲੱਗ ਜੇ, ਕੋਈ ਦੇਸੀ ਨੁਸਖਾ ਤਾਂ ਭਾਈ ਬਤਾ ਦਿਓ ਹਮੇਂ, ਕਿਉਂਕਿ ਬਹੁਤ ਤੰਗ ਆ ਇਹ ਝੋਟੀ ਤੋਂ ਅਸੀਂ, ਜਿਹੜਾ ਇਹ ਕੁਛ ਖਾਂਦੀ ਨਹੀਂ, ਕਿਉਂਕਿ ਗੋਲੀਆਂ ਗਾਲੀਆਂ ਜਿਹੀਆਂ ਤਾਂ ਆਪਾਂ ਦੇਈ ਜਾਂਦੇ ਹਾਂ। ਕਈ ਵਾਰੀ ਹੁੰਦਾ ਨਾ ਕੋਈ ਦੇਸੀ, ਉਹਦੇ ਨਾਲ ਛੇਤੀ ਚੱਲ ਹੈ ਨਾ ਵੀ ਦੁੱਧ ਲਾਉਣ ਲੱਗ ਜੂਗੀ ਅਤੇ ਜਾਂ ਕੁਛ ਖਾਣ ਲੱਗ ਜੂਗੀ। ਅਤੇ ਆਪਾਂ ਪਾਤੀ ਭਾਈ ਥੋੜ੍ਹੀ ਥੋੜ੍ਹੀ ਲੇਟੀ। ਥੋੜ੍ਹੀ ਆਪਾਂ ਕਿਉਂ ਪਾਈ ਆ? ਕਿਉਂਕਿ ਆਪਾਂ ਤੁਹਾਨੂੰ ਦੱਸਿਆ ਹੀ ਸੀ ਨਾ, ਅਤੇ ਜੇ ਆਪਣੀ ਝੋਟੀ ਸੂ ਪਈ ਤਾਂ ਆਪਾਂ ਗੋਲੀਆਂ ਦੇਖੀਏ ਆਪਾਂ ਬੈੜ ਵਾਲੀਆਂ, ਅਤੇ ਭਾਈ ਇੱਥੇ ਗੋਲੀਆਂ ਗਈਆਂ ਮੁੱਕ। ਮੈਂ ਗਈ ਸੀ ਚੱਕਣ, ਮੈਂ ਕਿਹਾ ਬੈੜ ਨੂੰ ਗੋਲੀਆਂ ਪਾ ਦਾਂ। ਉਹ ਆਪਾਂ ਜਿਹੜੀ ਵਿੰਨ ਮਿੰਨ ਪਾਉਣੇ ਹੁੰਦੇ ਆ। ਅਤੇ ਇੱਕ ਹੋਰ ਗੁੱਡ ਨਿਊਜ਼, ਅਤੇ ਭਾਈ ਆਪਣੀ ਬੈੜ ਦੀ ਵੀ AI ਕਰਵਾਤੀ ਆਪਾਂ। ਆਹ ਦੇਖੋ, ਆਹ ਖੜੀਆਂ ਮਾਵਾਂ ਧੀਆਂ। ਅਤੇ ਆਪਾਂ ਬੱਠਲ ਦਿਨੇ ਭਾਈ ਭਰੀ ਜਾਂਦੇ ਹੁੰਦੇ ਆ ਗੋਹੇ ਦੇ। ਵੀ ਮੈਨੂੰ ਨਾ ਅਲਕਤ ਆਉਂਦੀ ਹੈ ਵੀ ਜੇ ਗੋਹਾ ਵੱਢ ਦੇਣ, ਵੀ 10-11 ਵਜੇ ਤੱਕ ਤਾਂ ਆਪਾਂ ਜਿੰਨਾ ਹੁੰਦਾ ਸਿੱਟ ਆਉਂਦੇ ਹਾਂ। ਬਾਅਦ 'ਚ ਜਿਹੜਾ ਜਦੋਂ ਵੀ ਕਰਦੀਆਂ ਨੇ ਖੜ੍ਹੀਆਂ ਹੁੰਦੀਆਂ ਨਾ, ਅਤੇ ਆਪਾਂ ਉਹ ਚੱਕ ਦਿੰਦੇ ਹਾਂ ਸਾਰਾ, ਕਿਉਂਕਿ ਫਿਰ ਬੁਰਾ ਜਿਹਾ ਲੱਗਦਾ ਹੈ ਨਾ ਜਦੋਂ ਪਸ਼ੂ ਲਿੱਬੜ ਜੇ। ਆਪਾਂ ਪਸ਼ੂਆਂ ਨੂੰ ਬਹੁਤ ਘੱਟ ਲਿੱਬੜਨ ਦਿੰਦੇ ਹਾਂ। ਅਤੇ ਆਪਾਂ ਕਿੱਧਰ ਦੀ ਗੱਲ ਕਿੱਧਰ ਲੈ ਗਏ। ਅਤੇ ਆਪਾਂ ਲੇਟੀ ਦਾ ਰੀਜਨ ਦੱਸਦੇ ਹਾਂ ਤੁਹਾਨੂੰ ਘੱਟ ਪਾਉਣ ਦਾ। ਆਪਾਂ ਤੁਹਾਨੂੰ ਦੱਸਿਆ ਸੀ ਭਾਈ ਉਹ ਝੋਟੀ ਸੂ ਪਈ ਅਤੇ ਦੋਨਾਂ ਮੱਝਾਂ ਨੂੰ ਛੱਡ ਦਾਂਗੇ, ਇੱਕ ਡੰਗ ਪਾ ਲਾਂਗੇ। ਅਤੇ ਆਪਾਂ ਦੋਨਾਂ ਨੂੰ ਭਾਈ ਇੱਕ ਡੰਗ ਪਾ ਲਿਆ। ਅਤੇ ਕਿਉਂਕਿ ਹੈ ਨਾ 15 ਤਰੀਕ ਨੂੰ, ਕੱਲ੍ਹ ਨੂੰ ਇੱਕ ਨੂੰ ਲੱਗੂ ਅੱਠਵਾਂ ਮਹੀਨਾ, 15-20 ਦਿਨਾਂ 'ਚ ਵਿਚਾਰੀ ਸੁੱਕੂਗੀ ਵੀ। 6-7 ਕਿੱਲੋ ਦੁੱਧ ਸੀ ਨਾ, ਉਹ ਕਿਹੜਾ ਵਿਚਾਰੀ ਐਂ ਸੁਕਾ ਜੂ। ਦੂਸਰੀ ਦਾ ਤਾਂ ਘੱਟ ਸੀਗਾ ਚਲੋ, ਇਹ ਉਦੋਂ 20 ਦਿਨ ਮਗਰੋਂ ਨਵੀਂ ਹੋਈ ਸੀ। ਇਹ ਗਾਹਾਂ ਇਹਨੂੰ 5 ਤਰੀਕ ਨੂੰ ਅੱਠਵਾਂ ਮਹੀਨਾ ਲੱਗੂ। ਅਤੇ ਚਲੋ ਆਪਾਂ ਸਿੱਟ ਲਈਏ ਗੋਹਾ, ਫਿਰ ਬੰਨ੍ਹਦੀ ਹੁੰਦੀ ਪਸ਼ੂ, ਕਿਉਂਕਿ ਨਾ ਇਹ ਵੀ ਗੋਹਾ ਨਾ ਬਾਹਰ ਹੀ ਲੈ ਜਾਂਦੀਆਂ ਵੜ ਵੜ ਵਿਹੜੇ 'ਚ। ਤੁਹਾਨੂੰ ਵੀ ਪਤਾ ਹੈ ਨਾ ਵੀ ਘਰ ਹੈਗਾ ਛੋਟਾ, ਅਤੇ ਭਾਈ ਉਹ ਫਿਰ ਲੋਟ ਨਹੀਂ ਆਉਂਦਾ ਹੈ ਨਾ ਜਦੋਂ ਐਂ ਖਲਿਆਰੇ ਜਿਹੇ ਪਏ ਹੋਣ। ਵੈਸੇ ਆਪਾਂ ਜਦੋਂ ਨਵਾਉਣੇ ਆਪਾਂ ਧੋ ਵੀ ਦਿੰਦੇ ਹੁੰਦੇ ਹਾਂ, ਇੰਨਾ ਚੱਕਰ ਵੀ ਨਹੀਂ ਕੋਈ। ਅਤੇ ਇੱਕ ਗੱਲ ਹੈ ਨਾ ਤੁਹਾਡੇ ਨਾਲ ਹੋਰ ਸ਼ੇਅਰ ਕਰਾਂ ਵੀ ਭਾਈ ਇੱਕ ਪਾਸੇ ਤਾਂ ਹੈ ਨਾ ਵੀ ਸਾਡੇ ਘਰੇ ਐਡੀ ਵੱਡੀ ਖੁਸ਼ੀ ਆਈ ਆ, ਅਤੇ ਇੱਕ ਪਾਸੇ ਨਾ ਮਨ ਬਹੁਤ ਜ਼ਿਆਦਾ ਉਦਾਸ ਆ, ਵੀ ਕੀ ਦੱਸਾਂ ਹੈ ਨਾ ਤੁਹਾਨੂੰ।
ਕਿਉਂਕਿ ਜੀ ਸਾਡੀ ਹੋਈ ਪਈ ਆ ਸੋਫੀ ਬਿਮਾਰ ਅਤੇ ਆਪਾਂ ਨੇ ਤਿੰਨ ਡਾਕਟਰ ਬਦਲਤੇ। ਪਤਾ ਨਹੀਂ ਕੀ ਕਹਿੰਦੇ ਹੁੰਦੇ ਉਹਨੂੰ, ਪਾਰਗੋ ਵੀ ਇਹੋ ਜਿਹਾ ਹੈ ਨਾ ਵੀ ਹੁੰਦਾ ਕੁਛ, ਉਹ ਹੋ ਗਿਆ ਉਹਨੂੰ ਵਿਚਾਰੀ ਨੂੰ। ਵੀ ਆਪਾਂ ਜਿਹਤੋਂ ਲੈ ਕੇ ਆਂਦੀ, ਆਪਾਂ ਪੁੱਛੀ ਵੀ ਗਏ ਹੈ ਨਾ ਵੀ ਕੋਈ ਵੈਕਸੀਨ ਲੱਗੀ ਹੈਗੀ, ਅਤੇ ਉਹ ਸਾਡੇ ਦੋਹਤੇ ਨੇ ਲਿਆ ਕੇ ਦਿੱਤਾ ਸੀ। ਕਹਿੰਦਾ ਚੱਲ ਕੀ ਆ, ਕਹਿੰਦਾ ਮਾਮੀ ਫਿਰ ਲਵਾ ਦਿਓ, ਕਹਿੰਦਾ ਟੀਕੇ ਇਹਦੇ, ਕੋਈ ਗੱਲ ਨਹੀਂ ਹਜੇ ਕੀ ਹੁੰਦਾ ਗਾ। ਅਤੇ ਪਰ ਉਹ ਹੈਗਾ ਹੈ ਨਾ ਵੈਕਸੀਨ ਦਾ ਕਾਰਨ ਹੀ, ਅਤੇ ਵਿਚਾਰੀ ਪੈ ਗਈ ਮੰਜੇ 'ਚ। ਅਤੇ ਮੈਨੂੰ ਹੈ ਨਾ ਬਹੁਤ ਜ਼ਿਆਦਾ ਦੁੱਖ ਹੁੰਦਾ ਗਾ ਉਹਦਾ ਵਿਚਾਰੀ ਦਾ। ਅਤੇ ਇੱਧਰ ਆਪਣੇ ਕੈਮਰਾਮੈਨ ਨੇ ਕਿੱਧਰ ਨੂੰ ਘੁਮਾਤਾ ਕੈਮਰਾ, ਉਹ ਪਸ਼ੂਆਂ ਤੋਂ ਡਰਦਾ ਆਪਣਾ ਕੈਮਰਾਮੈਨ। ਅਤੇ ਆਪਾਂ ਬੈੜ ਨੂੰ ਸੱਚ ਕੱਢਣ ਲੱਗ ਗਏ ਬਾਹਰ, ਕਿਉਂਕਿ ਉਹਦੇ ਥਾਂ 'ਤੇ ਆ ਗਈ ਝੋਟੀ, ਉੱਥੇ ਖੜ੍ਹੀ ਹੁੰਦੀ ਹੈ। ਜਦੋਂ ਝੋਟੀ ਟਿਕ ਗਈ ਅਤੇ ਬਸ ਉਹਨੂੰ ਫੇਰ ਚੇਂਜ ਕਰ ਦਾਂਗੇ ਆਪਾਂ, ਕਿਉਂਕਿ ਉੱਥੇ ਹੈ ਨਾ ਪੱਖਾ ਗਾ ਹਰ ਵਕਤ ਚੱਲਦਾ ਰਹਿੰਦਾ, ਇੱਥੇ ਵਿਚਾਰੀ ਨੂੰ ਹਜੇ ਨਹੀਂ ਛੱਡਿਆ ਜਾਂਦਾ ਕਿਉਂਕਿ ਧੁੱਪ ਵੀ ਆ। ਅਤੇ ਸਾਡੀ ਸੋਫੀ ਦਾ ਹੈ ਨਾ ਜੇ ਕਿਸੇ ਕੋਲ ਇਲਾਜ ਆ ਬਈ ਜ਼ਰੂਰ ਦੱਸਿਓ। ਉਹਨੂੰ ਉਲਟੀਆਂ ਅਤੇ ਲੈਟਰੀਨਾਂ ਬਹੁਤ ਲੱਗੀਆਂ, ਖੂਨ ਵੀ ਆਉਂਦਾ ਵਿੱਚ, ਅਤੇ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਆ। ਹਰ ਵਕਤ ਹੈ ਨਾ ਵੀ ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਸਾਰਾ ਦਿਨ ਹੈ ਨਾ ਉਹਦੇ ਸਿਰਹਾਣੇ ਬੈਠੀ ਰਹਿੰਦੀ ਹਾਂ ਵੀ ਸੋਫੀ ਪੁੱਤ ਤੂੰ ਐਂ ਉੱਠ ਖੜ੍ਹ, ਐਂ ਕਰ। ਅਤੇ ਸਾਰੇ ਜਾਣੇ ਬਈ ਹੈ ਨਾ ਉਹਦੇ ਲਈ ਵੀ ਅਰਦਾਸ ਕਰਿਓ ਮੇਰੀ ਸੋਫੀ ਠੀਕ ਹੋ ਜੇ, ਕਿਉਂਕਿ ਮੇਰੀ ਅਤੇ ਸੋਫੀ ਦੀ ਜੋੜੀ ਹੈ ਨਾ ਤੁਸੀਂ ਦੇਖਿਆ ਵੀ ਸੀਗਾ ਵੀ ਆਪਣਾ ਹੈ ਨਾ ਸ਼ੋਰਟਸ ਪਾਇਆ ਸੀਗਾ। ਜਦੋਂ ਵੀ ਮੈਂ ਧਾਰਾਂ ਚੋਂਦੀ ਨਾ ਬਸ ਮੇਰੇ ਕੋਲੇ ਜਾ ਕੇ ਬਹਿ ਜਾਂਦੀ। ਅਤੇ ਹੁਣ ਮੈਂ ਮੇਰੀ ਸੋਫੀ ਨੂੰ ਬਹੁਤ ਮਿਸ ਕਰਦੀ ਹਾਂ ਜਦੋਂ ਧਾਰ ਚੋਂਦੀ ਹਾਂ, ਵੀ ਸੱਦਦੀ ਵੀ ਹਾਂ ਪੁੱਤ ਆ ਜਾ, ਪਰ ਹੈ ਨਾ ਪੂਛ ਮਾਰੂਗੀ, ਕੰਨ ਚੱਕੂ, ਪਰ ਉਹ ਤੋਂ ਉੱਠਿਆ ਨਹੀਂ ਜਾਂਦਾ ਹੈ ਨਾ। ਅਤੇ ਥੋੜ੍ਹਾ ਜਿਹਾ ਨਾ ਮਨ ਭਾਵੁਕ ਹੋ ਜਾਂਦਾ। ਅਤੇ ਬਸ ਇਹੀ ਰੀਜਨ ਸੀਗਾ ਇੱਕ ਵੀ ਵੀਡੀਓ ਨਾ ਪਾਉਣ ਦਾ, ਵੀ ਇੱਕ ਕੰਮ ਕਰੇ ਬਿਨਾਂ ਨਾ ਸਰਦਾ ਨਹੀਂ, ਪਰ ਉਹਦੇ ਕਰਕੇ ਹੈ ਨਾ ਸਾਰੇ ਕੰਮ ਲੇਟ ਹੋ ਜਾਂਦੇ ਨੇ। ਦੇਖੋ ਵਿਚਾਰੀ ਪਈ। ਅਤੇ ਇਹਦੇ ਆਪਾਂ ਹੁਣ ਡਰਿਪ ਲਵਾਈ ਸੀਗੀ ਪਹਿਲਾਂ, ਕੱਲ੍ਹ ਡਾਕਟਰ ਤਿੰਨ ਟੀਕੇ ਲਾ ਗਿਆ ਸੀ, ਸਵੇਰੇ ਅੱਜ ਫੇਰ ਹੈ ਨਾ ਤਿੰਨ ਟੀਕੇ ਲਾ ਗਏ। ਅਤੇ ਦਵਾਈਆਂ ਬਦਲ ਬਦਲ ਕੇ ਦੇਈ ਜਾਂਦੇ ਹਾਂ। ਹੁਣ ਮੈਂ ਕਿਹਾ ਨਹੀਂ ਵੀਰੇ ਇਹ ਤਾਂ ਠੀਕ ਨਹੀਂ, ਇਹ ਤਾਂ ਡਰਿਪ ਲਵਾਓ, ਅਤੇ ਉਹ ਲਾ ਗਏ ਸੀਗੇ। ਅਤੇ ਚਲੋ ਹੈ ਨਾ ਜੇ ਠੀਕ ਹੋ ਜਾਏ ਤਾਂ ਵਿਚਾਰੀ, ਕਿਉਂਕਿ ਨਾ ਬੇਜ਼ਬਾਨ ਆ, ਇਹਨੇ ਕਿਹੜਾ ਬੋਲ ਕੇ ਦੱਸਣਾ ਮੇਰਾ ਆਹ ਦੁਖਦਾ ਗਾ, ਇਸ ਗੱਲੋਂ ਮਨ ਬਹੁਤ ਦੁਖੀ ਹੁੰਦਾ। ਅਤੇ ਚਲੋ ਜੀ ਆਪਾਂ ਮੱਝਾਂ ਬੰਨ੍ਹਤੀਆਂ ਅਤੇ ਪਿਆਉਣ ਲੱਗ ਗਏ ਸੀ ਪਾਣੀ, ਹੁਣ ਨਵਾਉਣੇ ਆ। ਅਤੇ ਮੰਮੀ ਕੱਟੀ ਨੂੰ ਪਾਣੀ ਪਿਆ ਰਹੇ ਸੀਗੇ। ਇਹਨੂੰ ਵੀ ਆਪਾਂ ਦੋ ਤਿੰਨ ਵਾਰੀ ਪਾਣੀ ਪਿਆ ਦਿੰਦੇ ਹਾਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਆ। 2-3 ਦਿਨਾਂ ਦੀ ਗਰਮੀ ਤਾਂ ਬਹੁਤ ਹੀ ਜ਼ਿਆਦਾ ਹੋਈ ਪਈ ਹੈ।
ਤੇ ਬਸ ਆਪਾਂ ਦੂਜੀਆਂ ਮੱਝਾਂ ਨੂੰ ਪਿਆ ਦਈਏ ਪਾਣੀ ਸਾਰੀਆਂ ਨੂੰ। ਤੇ ਸਾਡੀਆਂ ਵੈਸੇ ਇਹ ਸੁੱਖ ਆ ਨਾ, ਜਦੋਂ ਕੱਖ ਪਾ ਕੇ ਹਟੀਏ ਵੀ ਨਾਲ ਦੀ ਨਾਲ ਹੀ ਪਾਣੀ ਪੀ ਲੈਂਦੀਆਂ। ਆਪਾਂ ਦੇਖੋ 3:30 ਵਜੇ ਪਸ਼ੂਆਂ 'ਚ ਵੜ ਜਾਂਦੇ ਹਾਂ, ਤੂੜੀ ਤਾੜੀ ਲਿਆਉਂਦੇ ਹਾਂ ਅਤੇ ਫਿਰ ਸੰਨੀ ਰਲਾਉਣੀ, ਗੋਹਾ ਸਿੱਟਣਾ, ਪਾਣੀ ਪਿਆਉਣਾ, ਨਵਾਉਣਾ। ਅਤੇ ਆਹ ਨਵਾਉਣ ਨਵਾਉਣ ਤੱਕ ਮੈਨੂੰ 5 ਵੱਜ ਜਾਂਦੇ ਆ। ਫਿਰ 5 ਵਜੇ ਧਾਰਾਂ ਚੋਣ ਲੱਗ ਜਾਂਦੀ ਹਾਂ, ਫਿਰ 6 ਵੱਜ ਜਾਂਦੇ ਆ। ਚਲੋ ਰੋਟੀ ਟੁੱਕ ਵੀ ਜਮਾਂ ਸੁਰਤ ਲੈਣੀ ਨਹੀਂ ਮਿਲਦੀ। ਅਤੇ ਆਪਾਂ ਹੈ ਨਾ ਫਿਰ ਵੀ ਬਈ ਟਾਈਮ ਕੱਢ ਕੇ ਹੈ ਨਾ ਵੀਡੀਓ ਬਣਾਉਂਦੇ ਹਾਂ ਵੀ ਚੱਲ ਹੈ ਨਾ ਭੈਣ ਭਰਾਵਾਂ ਨਾਲ ਕੋਈ ਵੀ ਖੁਸ਼ੀ ਜਾਂ ਕੋਈ ਦੁੱਖ ਸਾਂਝਾ ਕਰਦੇ ਹਾਂ। ਅਤੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਥੋੜ੍ਹਾ ਜਿਹਾ ਹੌਸਲਾ ਜਿਹਾ ਹੋ ਜਾਂਦਾ। ਅਤੇ ਮੇਰੇ ਸੋਫੀ ਪੁੱਤ ਵਾਸਤੇ ਵੀ ਅਰਦਾਸ ਜ਼ਰੂਰ ਕਰਿਓ ਹੈ ਨਾ, ਉਹ ਠੀਕ ਹੋ ਜੇ ਜਲਦੀ। ਪਤਾ ਹੀ ਨਹੀਂ ਹੈ ਨਾ ਕੀ ਹੋ ਗਿਆ ਉਹਨੂੰ ਵਿਚਾਰੀ ਨੂੰ। ਵੀ ਬੇਜ਼ਬਾਨਾਂ ਤਾਂ ਬਹੁਤ ਆਉਂਦਾ ਬਈ ਹੈ ਨਾ ਦੁੱਖ, ਵੀ ਜਿਹਨੇ ਵਿਚਾਰੇ ਨੇ ਕੋਈ ਬੋਲ ਕੇ ਨਹੀਂ ਦੱਸਣਾ, ਇੱਦੋਂ ਤਾਂ ਆਪਦਾ ਕੁਛ ਦੁਖਣ ਲੱਗ ਜੇ। ਸਾਡੇ ਤੇ ਘਰਾਂ ਦੇ ਹੱਸਣ ਵੀ ਲੱਗ ਗਏ, ਮੈਨੂੰ ਕਹਿੰਦੇ ਜੇ ਤੂੰ ਆਪਦਾ ਤੇਰਾ ਕੁਛ ਦੁਖਦਾ ਹੁੰਦਾ, ਤੂੰ ਕਹਿੰਦੀ ਕੋਈ ਨਾ ਮੈਨੂੰ ਤਾਂ ਗੋਲੀ ਨਾਲ ਆਰਾਮ ਆ ਜਾਊਗਾ, ਵੀ ਆਪਦੇ ਤੋਂ ਤੂੰ ਟੀਕਾ ਵੀ ਨਹੀਂ ਲਵਾਉਂਦੀ ਅਤੇ ਇਹ 'ਤੇ ਹੈ ਨਾ ਇੰਨੇ ਪੈਸੇ ਲਾਈ ਜਾਂਦੀ ਆ। ਮੈਨੂੰ ਆਏਂ ਆ ਵੀ ਉਹ ਨਾ ਉਹਨੂੰ ਵਿਚਾਰੀ ਨੂੰ ਉਹਨੇ ਬੋਲ ਕੇ ਨਹੀਂ ਨਾ ਦੱਸਣਾ ਵੀ ਮੇਰਾ ਆਹ ਦੁਖਦਾ ਗਾ, ਐਂ ਹੁੰਦਾ, ਬਸ ਚੁੱਪ ਕਰਕੇ ਪਈ ਰਹਿੰਦੀ ਆ। ਇਸ ਗੱਲੋਂ ਬਈ ਮਨ ਬਹੁਤ ਜ਼ਿਆਦਾ ਦੁਖੀ ਰਹਿੰਦਾ। ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਨਾ ਸੋਫੀ ਜਲਦੀ ਠੀਕ ਹੋ ਜਾਏ ਵਿਚਾਰੀ, ਕਿਉਂਕਿ ਅੱਗੇ ਮੈਂ ਧਾਰਾਂ ਚੋਂਦੀ, ਉਹਦੇ ਕੋਲ ਆ ਕੇ ਬਹਿ ਜਾਂਦੀ, ਫਿਰ ਮੈਂ ਦੁੱਧ ਪਾਉਂਦੀ, ਫਿਰ ਕਹਿੰਦੀ ਪਹਿਲਾਂ ਮੈਨੂੰ ਪਾ, ਜਿਵੇਂ ਵੀ ਘਰਾਂ ਵਾਲਿਆਂ ਦਾ ਵੀ ਦੁੱਧ ਮਿਲਣ ਲੱਗ ਜਾਂਦੀ ਜਿਹੜੇ ਘਰ ਲੈ ਕੇ ਜਾਂਦੇ ਆ, ਅਤੇ ਪਹਿਲਾਂ ਮੈਨੂੰ ਪਾ, ਫਿਰ ਪਹਿਲਾਂ ਉਹਨੂੰ ਪਾਉਂਦੀ, ਫਿਰ ਬਾਕੀ ਦੁੱਧ ਸਾਂਭਦੀ ਮੈਂ। ਹੁਣ ਜਿਹੜੀ ਵਿਚਾਰੀ ਚੁੱਪ ਕਰੀ ਪਈ ਆ, ਜਮਾਂ ਹੀ ਨਹੀਂ ਕੁਸਕਦੀ। ਅਤੇ ਵੱਛਾ ਲੈ ਜਾਓ ਭਾਈ ਜਿਹਨੇ ਸਾਡਾ ਲੈ ਕੇ ਜਾਣਾ ਤਾਂ। ਅਤੇ ਚਲੋ ਭਈ ਆਪਾਂ ਨਵਾ ਦਈਏ ਮੱਝਾਂ ਸਾਰੀਆਂ। ਬਸ ਹੁਣ ਹਜੇ ਮੇਰਾ ਅੰਦਰੋਂ ਥਾਂ ਧੋਣ ਵਾਲਾ ਪਿਆ ਬਰਾਂਡਾ, ਕਿਉਂਕਿ ਫਿਰ ਜੀ ਜੇ ਪੈ ਜਾਂਦੇ ਆ ਇਹਨਾਂ ਥੱਲੇ ਵੀ ਸਫਾਈ ਜ਼ਰੂਰੀ ਆ। ਵਿੱਚ ਨਾ ਕਹਿੰਦੇ ਵੀ ਪਾਣੀ ਨਾ ਡੋਲੋ ਵੀਰੇ ਹੈ ਨਾ, ਫਿਰ ਚਿੱਟੇ ਚਿੱਟੇ ਜੀ ਪੈ ਜਾਂਦੇ ਆ, ਫਿਰ ਇਨਫੈਕਸ਼ਨ ਹੋਣ ਦਾ ਡਰ ਆ। ਅਤੇ ਆਹ ਆਪਣੀ ਝੋਟੀ ਅਤੇ ਡਾਕਟਰ ਕਹਿੰਦੇ ਇਹਦਾ ਵਜਨ ਸਹੀ ਹੈ, ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਸਹੀ ਹੈ AI ਕਰਵਾਉਣ ਲਈ, ਕਿਉਂਕਿ ਹੁਣ ਇਹ ਤਾਰਾਂ ਦੇ ਕੇ ਹਟੀ ਹੈ ਇਹ ਵੀ। ਪਰ ਮੈਨੂੰ ਲੱਗਦਾ ਹੈ ਨਾ ਛੋਟੀ ਆ, ਵੀ ਚਲੋ ਹੈ ਨਾ ਸਰਦੀਆਂ ਆਉਣ ਤੋਂ ਉਦੋਂ ਟੀਕਾ ਭਰਾ ਦਾਂਗੇ ਆਪਾਂ ਇਹਦੇ। ਅਤੇ ਚਲੋ ਜੀ, ਅੱਜ ਵਾਲੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ।